ਉੱਥੇ ਕਿਹੜਾ ਵੀ ਬੰਦਾ ਬੈਠਾ, ਸਿੱਖਾਂ ਦਾ ਪਿਓ ਹੋਇਆ ਉਹ। ਜੇ ਸਾਡੇ ਪਿਓ ਨੂੰ ਇਹ ਹੀ ਨਹੀਂ ਪਤਾ ਵੀ ਸਾਡੀਆਂ ਧੀਆਂ ਦੀ ਪੱਤ ਲੁੱਟੀ ਜਾ ਰਹੀ ਆ, ਸਾਡੇ ਬੱਚਿਆਂ ਦਾ ਘਾਣ ਕਰਨ ਨੂੰ ਪੁਲਿਸ ਤੁਰੀ ਫਿਰਦੀ ਆ। ਰਮਨਦੀਪ ਕੌਰ ਨੂੰ ਕੈਮਰੇ ਦੇ ਸਾਹਮਣੇ ਲਿਆਂਦਾ ਜਾਵੇ। ਜੇ ਮੈਂ ਉਹਨੂੰ ਕਿਡਨੈਪ ਕੀਤਾ, ਮੇਰੇ ਤੇ ਕਿਡਨੈਪਿੰਗ ਦਾ ਪਰਚਾ ਹੋਵੇ। ਨਹੀਂ, ਮੈਂ ਪ੍ਰੂਫ ਦਿੱਤੇ ਆ ਵੀ ਉਹ ਆਪ ਆਈ ਸੀ ਤੇ ਜਿਵੇਂ ਜਿਵੇਂ ਉਹਨੇ ਕਿਹਾ ਉਵੇਂ ਕਾਰਵਾਈ ਹੋਈ ਆ ਤੇ ਅਸੀਂ ਪੁਲਿਸ ਨੂੰ ਦੱਸਿਆ ਵਾ। ਜੇ ਰਮਨਦੀਪ ਕੌਰ, ਅਸੀਂ ਬਾਣਾ ਪਾਇਆ ਹੋਇਆ, ਅਸੀਂ ਕਿਸੇ ਦਰ ਤੇ ਨਹੀਂ ਜਾਣਾ, ਚਾਹੇ ਪੰਜਾਬ ਦਾ ਡੀਜੀਪੀ ਹੋਵੇ ਤੇ ਉਹ ਕਵੇ ਮੈਨੂੰ ਸਬੂਤ ਦੇ ਤੇ ਮੈਂ ਸਬੂਤ ਪੇਸ਼ ਕਰੂੰਗਾ। ਛੇ ਰੇਪ ਦੇ ਪਰਚੇ ਬਾਬੇ ਤੇ ਹੁੰਦੇ ਆ, ਡੇਰਾ ਸੀਲ ਹੋਵੇ, ਤਿੰਨ ਬਾਬਿਆਂ ਦੇ ਅਸੀਂ ਹੋਰ ਡਿਟੇਲ ਦੇ ਦਾਂਗੇ। ਅਕਾਲ ਤਖ਼ਤ ਸਾਹਿਬ ਨੇ ਸੌ ਸਾਲ ਤੋਂ ਬਾਅਦ ਹੁਣ ਤੱਕ ਕਿਸੇ ਨੂੰ ਇਨਸਾਫ ਦਿੱਤਾ ਤੇ ਦੱਸੋ ਅਸੀਂ ਜਾਈਏ।
ਨਹੀਂ ਹੋਇਆ, ਸਰਜੀਤ ਬਰਨਾਲੇ ਨੂੰ ਹੋਇਆ, ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾਵਾਂ ਲੱਗੀਆਂ ਨੇ।
ਉਹ ਤਾਂ ਪਹਿਲਾਂ ਦੀਆਂ ਗੱਲਾਂ ਹੋਣਗੀਆਂ, ਤਾਂ ਹੁਣ ਨਹੀਂ ਨਾ।
ਬਹੁਤ ਸਾਰੀਆਂ ਘਟਨਾਵਾਂ ਨਾ ਬਰਨਾਲੇ ਕਾਹਤੋਂ ਹੋਣੀ ਆ, ਸਿਆਸੀ ਵੇਲੇ ਦੀ।
ਹੁਣ ਹੁਣ ਸਾਰਾ ਕੁਝ ਪਤਾ ਲੱਗ ਗਿਆ। ਜਿਹੜਾ ਗਰੇਵਾਲ ਆ, ਉੱਥੇ ਐਸਜੀਪੀਸੀ ਦਾ ਮੈਂਬਰ ਆ ਜਗਰਾਉਂ ਤੋਂ, ਉਹਨੂੰ ਰਿਪੋਰਟ ਦਿੱਤੀ ਸਾਰੀ, ਉਹਨਾਂ ਨੇ ਕਿਉਂ ਨਹੀਂ ਦਿੱਤੀ?
ਲੰਗਾਹ ਨੂੰ ਵੀ ਲੰਗਾਹ ਨੂੰ ਵੀ ਦੇਖੋ ਕੀਤਾ ਸੀ।
ਮਹਾਰਾਜ, ਜਿਹੜੀਆਂ ਲਗਾ ਹੋਣਾ ਦੀਆਂ ਸਜ਼ਾ, ਉਹਨਾਂ ਦੇ ਮੱਥੇ ਦੇ ਵਿੱਚ ਗੋਲੀ ਵੱਜਣੀ ਚਾਹੀਦੀ ਆ।
ਚਲੋ ਤੁਹਾਡਾ ਆਪਦਾ ਤਰਕ ਆ, ਪਰ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਜੋ ਰਵਾਇਤ ਆ ਉਹਦੇ ਮੁਤਾਬਕ ਇੱਕ ਕਾਰਵਾਈ ਤੁਹਾਨੂੰ ਵੈਸੇ ਕਰਨੀ।
ਜੇ ਜੇ ਅਕਾਲ ਤਖ਼ਤ ਸਾਹਿਬ ਤੇ ਬੈਠਾ ਜਥੇਦਾਰ ਅੰਨਾ ਬੋਲਾ ਤੇ ਅਸੀਂ ਜਾਵਾਂਗੇ। ਜੇ ਸਾਡਾ ਪਿਓ ਆ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ, ਭਾਵੇਂ ਉੱਥੇ ਕਿਹੜਾ ਵੀ ਬੰਦਾ ਬੈਠਾ, ਸਿੱਖਾਂ ਦਾ ਪਿਓ ਹੋਇਆ ਉਹ। ਜੇ ਸਾਡੇ ਪਿਓ ਨੂੰ ਇਹ ਹੀ ਨਹੀਂ ਪਤਾ ਵੀ ਸਾਡੀਆਂ ਧੀਆਂ ਦੀ ਪੱਤ ਲੁੱਟੀ ਜਾ ਰਹੀ ਆ, ਸਾਡੇ ਬੱਚਿਆਂ ਦਾ ਘਾਣ ਕਰਨ ਨੂੰ ਪੁਲਿਸ ਤੁਰੀ ਫਿਰਦੀ ਆ, ਉਹ ਹਜੇ ਤੱਕ ਨਾ ਮੋਗੇ ਆਇਆ ਨਾ ਜਗਰਾਉਂ ਆਇਆ, ਉਹ ਫਿਰ ਕਿੱਥੇ ਆ? ਅਸੀਂ ਵਾਰ-ਵਾਰ ਪਿਓ ਨੂੰ ਆਪਦੇ ਨੂੰ ਕਿਉਂ ਦੱਸਗੇ ਵੀ ਅਸੀਂ ਉਹਦੀ ਔਲਾਦ ਆ?
ਮਹਿਰੋਂ ਜੀ, ਕੁੜੀ ਦੇ ਵੱਲੋਂ ਤਾਂ ਤੁਹਾਡਾ ਨੰਬਰ ਬਲੌਕ ਕਰ ਦਿੱਤਾ ਗਿਆ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਨਹੀਂ ਗੱਲਬਾਤ ਹੋ ਰਹੀ?
ਹਾਂਜੀ, ਪਰਿਵਾਰਕ ਮੈਂਬਰ ਦਾ ਉਹਨਾਂ ਦੇ ਉਹਦੀ ਭੈਣ ਵਿਆਹੀ ਹੋਈ ਆ ਦਿੱਲੀ, ਉਹਦੇ ਜੀਜੇ ਨਾਲ ਗੱਲ ਹੋਈ ਸੀ। ਕਹਿੰਦੀ ਬਾਬਾ ਕਹਿੰਦਾ ਬਾਬਾ ਜੀ ਅਸੀਂ ਤੁਹਾਡੇ ਨਾਲ ਆ, ਪਰ ਜਦੋਂ ਸਾਨੂੰ ਪਤਾ ਲੱਗਾ ਵੀ ਸਾਡੀ ਕੁੜੀ ਨੇ ਸਰੀਰਕ ਸੰਬੰਧ ਬਣਾਏ ਹੋਏ ਸੀ ਦੋ ਸਾਲਾਂ, ਸਾਨੂੰ ਦੱਸਿਆ ਨਹੀਂ ਤੇ ਅਸੀਂ ਉਹਨੂੰ ਬੁਲਾਉਂਦੇ ਨਹੀਂ ਹੈ। ਤੇ ਸਾਨੂੰ ਇਹ ਵੀ ਇਹਨਾਂ ਬੰਦਿਆਂ ਨੇ ਦੱਸਿਆ ਵੀ ਰਮਨਦੀਪ ਕੌਰ ਨੂੰ ਸਿਮ ਵੀ ਪੁਲਿਸ ਨੇ ਲੈ ਕੇ ਦਿੱਤਾ ਵੀ ਜੇ ਮਹਿਰੋਂ ਵਾਲੇ ਦਾ ਕੋਈ ਫੋਨ ਮੈਸੇਜ ਆਇਆ ਤੇ ਸਾਨੂੰ ਦੱਸਿਓ। ਕਿਵੇਂ ਉਹਨਾਂ ਤੱਕ ਪਹੁੰਚ ਕਰੀਏ?
ਮੇਨ ਤੁਹਾਡੀ ਡਿਮਾਂਡ ਕੀ ਹੈ?
ਮੇਨ ਸਾਡੀ ਡਿਮਾਂਡ ਇਹ ਆ ਵੀ ਉੱਥੋਂ ਦੇ ਸਾਰੇ ਹੀ ਅਫਸਰ ਬਦਲੀ ਕਰਕੇ ਇਹਦੀ ਛਾਣਬੀਣ ਕੀਤੀ ਜਾਵੇ, ਰਮਨਦੀਪ ਕੌਰ ਨੂੰ ਕੈਮਰੇ ਦੇ ਸਾਹਮਣੇ ਲਿਆਂਦਾ ਜਾਵੇ। ਜੇ ਮੈਂ ਉਹਨੂੰ ਕਿਡਨੈਪ ਕੀਤਾ, ਮੇਰੇ ਤੇ ਕਿਡਨੈਪਿੰਗ ਦਾ ਪਰਚਾ ਹੋਵੇ। ਨਹੀਂ, ਮੈਂ ਪ੍ਰੂਫ ਦਿੱਤੇ ਆ ਵੀ ਉਹ ਆਪ ਆਈ ਸੀ ਤੇ ਜਿਵੇਂ ਜਿਵੇਂ ਉਹਨੇ ਕਿਹਾ ਉਵੇਂ ਕਾਰਵਾਈ ਹੋਈ ਆ ਤੇ ਅਸੀਂ ਪੁਲਿਸ ਨੂੰ ਦੱਸਿਆ ਵਾ। ਜੇ ਰਮਨਦੀਪ ਕੌਰ ਨਹੀਂ ਗਈ ਤੇ ਫਿਰ ਉਹਦੀ ਛਾਣਬੀਣ ਹੋਣੀ ਚਾਹੀਦੀ, ਉਹ ਕਿੱਥੇ ਆ? ਜੇ ਉਹ ਮੁੱਕਰੀ ਆ ਤੇ ਕਿਉਂ ਮੁੱਕਰੀ ਆ? ਜੇ ਉਹਨੇ ਸਾਡੇ ਕਹਿਣ ਤੇ ਪਰਚਾ ਕਰਾਇਆ ਤੇ ਉਹ ਕਿਉਂ ਕਰਵਾਇਆ? ਤੇ ਪੁਲਿਸ ਰਮਨਦੀਪ ਜੇ ਬਾਬੇ ਨਾਲ ਸਹਿਮਤ ਆ ਤੇ ਉਹਦੇ ਤੇ ਦੋ ਸੌ ਪਚਾਨਵੇਂ ਲੱਗੇ, ਬਾਬੇ ਦਾ ਡੇਰਾ ਸੀਲ ਹੋਵੇ, ਬਾਬੇ ਤੇ ਜਗਰਾਉਂ ਵਾਲਾ ਕੇਸ ਆ ਜਿਹੜਾ ਚੱਲਦਾ ਰਹਿਣਾ ਚਾਹੀਦਾ। ਤੇ ਪੁਲਿਸ ਦਾ ਕੋਈ ਤਕੜਾ ਅਫਸਰ ਸਾਨੂੰ ਆ ਕੇ ਪਿੰਡ ਮਿਲੇ। ਅਸੀਂ ਬਾਣਾ ਪਾਇਆ ਹੋਇਆ, ਅਸੀਂ ਕਿਸੇ ਦਰ ਤੇ ਨਹੀਂ ਜਾਣਾ, ਚਾਹੇ ਪੰਜਾਬ ਦਾ ਡੀਜੀਪੀ ਹੋਵੇ ਤੇ ਉਹ ਕਵੇ ਮੈਨੂੰ ਸਬੂਤ ਦੇ ਤੇ ਮੈਂ ਸਬੂਤ ਪੇਸ਼ ਕਰੂੰਗਾ। ਛੇ ਰੇਪ ਦੇ ਪਰਚੇ ਬਾਬੇ ਤੇ ਹੁੰਦੇ ਆ, ਡੇਰਾ ਸੀਲ ਹੋਵੇ, ਤਿੰਨ ਬਾਬਿਆਂ ਦੇ ਅਸੀਂ ਹੋਰ ਡਿਟੇਲ ਦੇ ਦਾਂਗੇ। ਉਹਨਾਂ ਨੂੰ ਚੱਕੇ, ਇੱਕ ਕੁੜੀ ਨੂੰ ਜਗਰਾਉਂ ਤੋਂ ਚੱਕ ਕੇ ਠਾਠ ਦੇ ਵਿੱਚ ਦੋ ਸਾਧਾਂ ਵੱਲੋਂ ਰੇਪ ਕੀਤਾ ਗਿਆ। ਇਹ ਬਾਬਾ ਤੇ ਇੱਕ ਦੂਜਾ ਸੀ, ਉਹਦਾ ਨਾਂ ਤਾਂ ਨਹੀਂ ਲੈਣਾ, ਉਹ ਹਜੇ ਤੱਕ ਭੱਜਿਆ ਹੋਇਆ ਸੀ, ਉਹਨੂੰ ਉਡੀਕਦੇ ਆ। ਤੇ ਉਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ। ਤੇ ਪੁਲਿਸ ਕਰਦੀ ਕਿਉਂ ਨਹੀਂ?